ਜਿਹੜਾ ਡਿਵੀਜ਼ਨ ਦੀ ਇਥੇ ਪਰਚਾ ਆਇਆ 골ਡੀ ਕੰਬੋ ਨੇ ਪਰਚਾ ਕਰਵਾਉਣ ਦੇ ਦਿੱਤੇ। ਸਰੇ ਆਨ ਸਾਹਮਣੇ ਪਤਾ ਲੈਂਦੇ ਤੇ 골ਡੀ ਕੰਬੋ ਨੇ ਪਰਚਾ ਕਰਵਾਉਣਾ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਤੁਹਾਡੇ ਆਪਣੀ ਵਿਸ਼ੇ ਦੀ ਭੈਣ ਗੱਲ ਕਰ ਰਹੀ ਆ ਜਿਹੜਾ ਡਿਵੀਜ਼ਨ ਦੀ ਇਥੇ ਪਰਚਾ ਆਇਆ 골ਡੀ ਕੰਬੋ ਨੇ ਪਰਚਾ ਕਰਵਾਉਣ ਦੇ ਦਿੱਤੇ। ਸਰੇ ਆਨ ਸਾਹਮਣੇ ਪਤਾ ਲੈਂਦੇ ਤੇ 골ਡੀ ਕੰਬੋ ਨੇ ਪਰਚਾ ਕਰਵਾਉਣਾ। ਸਾਹਮਣੇ ਜਿਗਰ ਦਾ ਪਤਾ। ਸਾਡੇ ਮੁੰਡਿਆਂ ਲਈ ਜਿਹੜੀ ਦਚਿੱਤ ਚਾਈ ਸਾਜ਼ਿਸ਼ ਇਹ ਸੀਗੀ ਸਾਡੇ ਮੁੰਡਿਆਂ ਨੂੰ ਪਹਿਲਾਂ ਹੀ ਪਤਾ ਸੀ ਸਾਡੇ ਤੇ ਆ ਕੁਝ ਹੋਣਾ ਸਾਡੇ ਮੁੰਡੇ ਘਰੋਂ ਡੋ ਹੀ ਗਏ ਆ ਉਸ ਦਿਨ ਜਿਹੜੀ ਉਹ ਬੋਲੀ ਸੀ ਕਿ ਕੱਲ ਵਿਸ਼ੇ ਦੀ ਅਨਾਉਂਸਮੈਂਟ ਕਰਕੇ ਆ ਗੁਰਦੁਆਰੇ ਜਾ ਕੇ ਕੱਲ ਨੂੰ ਜਿਹੜੀ ਪੰਚਾਇਤ ਦੀ ਜਮੀਨ ਦੀ ਬੋਲੀ ਲੱਗੂ ਉਹ ਪਰਸੋਂ ਚੋਥੇ ਪਹਿਲਾਂ ਦਾ ਵੀ ਕਹਿ ਗਿਆ ਇਹ ਜਿਹੜੀ ਕਿਸੇ ਜ਼ਮੀਨ ਦੀ ਜਿਹੜੀ ਵਾਈ ਕਰਨੀ ਆ ਉਹ ਤੁਸੀਂ ਜਿਹੜੀ ਬੋਲੀ ਤੋਂ ਬਾਹਰ ਕਰਨੀ ਉਹਨਾਂ ਨੇ ਇਹ ਵੀ ਗੱਲ ਨਹੀਂ ਕਿ ਪਹਿਲਾਂ ਕਹਿੰਦੇ ਸੀ ਅਸੀਂ 9 ਤਰੀਕ ਨੂੰ 9 ਜੂਨ ਨੂੰ ਅਸੀਂ ਮਤਲਬ ਬੋਲੀ ਰੱਖਣੀ ਹੈ ਪੰਚਾਇਤੀ ਜਮੀਨ ਦੀ ਫਿਰ ਕਹਿੰਦੇ ਮੰਗਲਵਾਰ ਨੂੰ ਹਨਾ ਫਿਰ ਕਹਿੰਦੇ ਮੰਗਲਵਾਰ ਨੂੰ ਫਿਰ ਉਹ ਦਿਨ ਆਇਆ ਅੱਜ ਜਦੋਂ ਅੱਜ ਇਹ ਦੋ ਜਣੇ ਗਏ ਆ ਘਰੋਂ ਇਹ ਗਏ ਦੋ ਜਣੇ ਘਰੋਂ ਇਹ ਕਰਨਗੇ ਸੀ ਗੱਲਬਾਤ ਜਦੋਂ ਇਹ ਗੱਲਬਾਤ ਕਰਨ ਗਏ ਆ ਉਹ ਬੰਦੇ ਸੀਗੇ ਹੁਣ ਜਿਆਦਾ ਉਹ ਜਿਹੜੇ ਪਹਿਲਾਂ ਉਹਦੇ ਪਲਾਨ ਦੇ ਵਿੱਚ ਆਏ ਸੀ ਉਹ ਬੰਦੇ ਸੀਗੇ ਜਿਆਦਾ ਉਹ ਬੁਝੇ ਸੀ ਦੁਕਾਨ ਦੇ ਵਿੱਚ ਜਦੋਂ ਇਹ ਦੋਨੇ ਗਏ ਕੋਈ ਗੱਲਬਾਤ ਚੱਲੀ ਹੋਣੀ ਹੈ ਵਿੱਚ ਜ਼ਮੀਨ ਦੀ ਪੰਚਾਇਤੀ ਜ਼ਮੀਨ ਦੀ ਜਦੋਂ ਗੱਲਬਾਤ ਚੱਲੀ ਆ ਉਦੋਂ ਨਾ ਉਹ ਗੱਲ ਹੋਈ ਹੋਣੀ ਆ ਜਾਂ ਲੜਾਈ ਥੋਰੀ ਵਾਲੀ ਉਹਨਾਂ ਨੇ ਸਾਡੇ ਮੁੰਡਾ ਮਾਤਾ ਜਿਹੜੇ ਸਾਡੇ ਦੋ ਮੁੰਡੇ ਗਏ ਸੀ ਇੱਕ ਵਿਸ਼ਵਸੀ ਤੇ ਇੱਕ ਸਾਡੇ ਚਾਚੇ ਦੇ ਨਾਲ ਜਿਹਦੇ ਦੋਨੇ ਗਏ ਹੋ ਮਰੋ ਸ਼ਟਰਨ ਲਾ ਕੇ ਉਹਨੇ ਸਾਡੇ ਮੁੰਡਿਆਂ ਦੇ ਚਪੇੜੇ ਮਾਰ ਲਿਆ ਸਾਡੇ ਮੁੰਡਿਆਂ ਨੂੰ ਘੁੱਟ ਲਿਆ ਗਿਆ ਉਸ ਵਾਰ ਇੱਕ ਸਾਡਾ ਮੁੰਡਾ ਗਿਆ ਸੀ ਤੇਲ ਕੋਲ ਗੱਡੀ ਦੇ ਵਿੱਚ ਜਦੋਂ ਗੱਡੀ ਦੇ ਵਿੱਚ ਤੇਲ ਪਾਉਣ ਗਿਆ ਪਤਾ ਲੱਗਦੀ ਗੱਲ ਦਾ ਵੀ ਗੱਲ ਆ ਹੋ ਗਈ ਜਦੋਂ ਉਹਨੂੰ ਕਿਸੇ ਨੂੰ ਦਿੱਤੇ ਵੀ ਆ ਗੱਲ ਹੋ ਗਈ ਉੱਥੇ ਸਾਡਾ ਮੁੰਡਾ ਆਕੇ ਟਾਈਮ ਉੱਥੇ ਪਹੁੰਚ ਗਿਆ ਤਿੰਨ ਹੋ ਗਏ ਉਹ ਜਦੋਂ ਉਹ ਕਿਤੇ ਫੁੱਟ-ਫੁੱਟਾਈ ਚੱਲੀ ਗਈ ਚੱਲੀ ਗਈ ਉਹ ਸ਼ਟਰ ਮਤਲਬ ਜਦੋਂ ਚੱਕ ਕੇ ਦੋਦੋ ਬਾਹਰ ਭੱਜਿਆ ਇਹਨਾਂ ਨੂੰ ਪੁਲਿਸ ਸਾਹਿਬ ਉਹ ਸਮਝ ਰੱਬ ਜਾਣੇ ਕਿਹੜੇ ਨੇ ਸਦਾਈਏ ਕਿਹੜੇ ਨਹੀਂ ਕਹਿੰਦੇ ਤਾਂ ਹੈ ਵੀ ਖੜੇ ਨੂੰ ਪੁਲਿਸ ਸਗਾਈਏ ਮੈਂ ਨਹੀਂ ਜਾਣਦੀ ਕਿ ਕਿਵੇਂ ਆ ਕਿਵੇਂ ਨਹੀਂ ਕਹਿੰਦੇ ਵੀ ਖੜੇ ਨੂੰ ਪੁਲਿਸ ਸਗਾਈਏ ਪਹਿਲੇ ਹੀ ਰਚੀ ਸੀ ਸਾਡੀ ਸ਼ਾਦੀ ਸੀ ਪਲਾਨ ਪੂਰਾ ਬਣਾਇਆ ਗਿਆ ਸੀ ਉਹਨਾਂ ਦਾ ਇੱਕ ਪ੍ਰਬੰਧਕ ਇੱਕ ਜਈ ਇੱਕ ਸੈਕਟਰੀ ਤੇ ਇੱਕ ਜਨੇ ਗੋਲਡ ਕੰਪੋਨੈਂਟ ਤੇ ਪਰਚੇ ਕਰਾਤਾ ਐਂਡ ਫਿਰ ਪਰਚੇ ਸਿੱਧੇ ਹੀ ਕਰਾਇਆ ਜਦੋਂ ਵੇਦਨਾ ਮੈਂ ਤੁਹਾਨੂੰ ਇੱਕੋ ਗੱਲ ਕਹਿਣਾ ਚਾਹੁੰਦੀ ਆ ਕਿ ਆਮ ਆਦਮੀ ਪਾੜੀ ਨਹੀਂ ਨਾ ਤੱਕੋ ਨਹੀਂ ਹੋਣਾ ਚਾਹੀਦਾ ਲੋਕਾਂ ਨੇ ਤੁਹਾਨੂੰ ਵੋਟਾਂ ਪਾ ਕੇ ਜਿਤਾਇਆ ਕੋਈ ਤੁਹਾਨੂੰ ਪਾਣੀ ਨਹੀਂ ਹੈ ਬੁੱਗਾਂ ਚ ਪਾ ਪਾ ਦਿੱਤਾ ਸੀ ਉਹ ਵੋਟ ਸੀ ਉਹਨਾਂ ਦੀ ਜਿਹੜੇ ਤੁਹਾਨੂੰ ਆਲੇ ਨਾਮ ਕੀ ਕੀ ਸੁਣਨ। ਤੇ ਆ ਤੁਹਾਨੂੰ ਨਾ ਸ਼ੋਭਾ ਨਹੀਂ ਦਿੰਦੇ ਕੰਮ। ਸ਼ਰਿਆਂ ਤੁਸੀਂ ਪਰਚਾ ਕਰਾਇਆ ਸਾਡੇ ਮੁੰਡੇ ਤੇ ਸ਼ਰਿਆਂ ਸਾਡੇ ਮੁੰਡਾ ਬਿਮਾਰ ਹੁੰਦਾ 24 ਘੰਟੇ ਜੇ ਸਾਡੇ ਮੁੰਡੇ ਨੂੰ ਕੋਈ ਵੀ ਆਉਂਦੀ ਆ ਤੇ ਇਹਦਾ ਜ਼ਿੰਮੇਵਾਰ ਖੁੱਦ ਤੇ ਖੁੱਦ ਗੋੜੀ ਕੰਬੂਜ ਹੁੰਦਾ। ਸਾਡੇ ਮੁੰਡੇ ਤੇ ਪਰਚਾ ਪਿਆ ਸਾਡਾ ਮੁੰਡਾ ਜਦੋਂ ਕਿਸੇ ਦਾ ਕੋਈ ਜਵਾਕ ਅੱਧਾ ਘੰਟਾ ਬਿਲੀਆ ਤੋ ਜੇ ਨਾ ਇਹਨਾਂ ਦਾ ਕੋਈ ਜਵਾਕ ਅੱਧਾ ਘੰਟਾ ਲਿਆ ਤੋ ਇਹਨਾਂ ਆ ਬਾਕਾ ਪੈ ਜਾਂਦੇ ਨਾ ਤੇ ਸਾਡਾ ਮੁੰਡਾ ਵੀ ਥਾਣੇ 'ਚ ਬੈਠਾ ਤੇ ਸਾਨੂੰ ਪਤਾ ਸੀ ਕਿਵੇਂ ਦਿਨ ਕੱਢੀ ਗਏ ਨਾ ਤੇ ਅਸੀਂ ਜਿੱਦੂ ਸਾਡਾ ਮੁੰਡਾ 1 ਘੰਟਾ ਨੂੰ ਨਾ ਘਰੇ ਆਵੇ ਸਾਨੂੰ ਉਹਦੀ ਅਜੀਬ ਲੱਗਣ ਲੱਗੇ ਜਾਂਦਾ ਕਿ ਸਾਡਾ ਮੁੰਡਾ ਅਲੇ ਤੱਕ ਘਰੇ ਨਹੀਂ ਆਇਆ ਤੇ ਸਾਡਾ ਮੁੰਡਾ ਬਿਮਾਰ ਹੁੰਦਾ ਤੇ ਸਾਡਾ ਮੁੰਡਾ ਉੱਥੇ ਰੋਤਾ ਤਿੰਨ ਸਾਡੇ ਮੁੰਡੇ ਆ ਜਿਹੜੇ ਉੱਥੇ ਬੈਠੀਆਂ ਜਵਾਕ ਤੇ ਤਿੰਨ ਦਿਨਾਂ ਦੇ ਤਿੰਨਾਂ ਦਿਨਾਂ ਮੈਂ ਪਰਚਾ ਕਰਵਾਇਆ ਤਿੰਨਾਂ ਦੇ ਮੇਰੇ ਨਾਲ ਫਰ ਜਿਹੜੇ ਨਾਲ ਗਏ ਆ ਉਹਨਾਂ ਨੂੰ ਵੀ ਕਹਿੰਦੇ ਸੀ ਤੁਹਾਨੂੰ ਐ ਕਰਦਾਂਗੇ ਉਹ ਕਰਦੋਂ ਤੇ ਜਦੋਂ ਪੁੱਤ ਨੇ ਪੜਿਆ ਤੁਝ ਜਾ ਗਏ ਸਾਡੇ ਦੋ ਮੁੰਡੇ ਦੇ ਡਾਂਗਾ ਭਰਾਂਗੇ ਉਹਨਾਂ ਦੇ ਦੋ ਮੁੰਡਿਆਂ ਨਾਲ ਸਾਡਾਂ ਡਾਂਗਾ ਦਾ ਕੁੱਤੇ ਆ ਉਹਨਾਂ ਦੇ ਸਾਡੇ ਚ ਤਾਂ ਮੈਨੂੰ ਸਮਝ ਹੀ ਨਹੀਂ ਆਉਂਦੀ ਨਾ ਤਾਂ ਕਹੋਗਾ ਸਾਡੇ ਨਾਲ ਉਹ ਇਹਨਾਂ ਤਾਂ ਕਕਰਾਂ ਕਿਵੇਂ ਗਏ ਇੰਨੀ ਮਹਿਕੇ ਨੂੰ ਪਲਾਨ ਬਣਾਵਨ ਨੂੰ ਕਿ ਚੱਲਿਆ ਸਾਰਾ ਕੁਝ ਤੇ ਕਿਸੇ ਨੂੰ ਪਤਾ ਹੀ ਨਹੀਂ ਲੱਗਦਾ ਕੀ ਹੈ ਤੇ ਕੀ ਨਹੀਂ ਇਹ ਇੰਨਾ ਧੱਕਾ ਨਹੀਂ ਕਿਸੇ ਨਾਲ ਚਾਹੀਦਾ ਤੁਸੀਂ ਆਉਂਦੇ ਜੁਆਕ ਵੇਖੋ ਤੁਸੀਂ ਤੁਹਾਡੇ ਜੁਆਕ 10 ਮਿੰਟ ਸਕੂਲ ਨੂੰ ਮਿਲੇ ਤੋਂ ਜਾਣੀ ਮੇਰੇ ਤੁਹਾਡੇ ਦੇਰ ਚ ਐ ਹੁਣ ਲੱਗ ਜੂਗਾ ਕਿ ਸਾਡੇ ਬੱਚੇ ਹੁਣੇ ਤੱਕ ਘਰੇ ਨਹੀਂ ਆਏ ਤੇ ਸਾਡਾ ਮੁੰਡਾ ਜੋ ਉੱਥੇ ਬੈਠਾ ਤੇ ਗੋਲਡੀ ਕੰਬੋ ਨੇ ਚੀਜ਼ਾਂ ਚਾਹੀਦੀਆਂ ਹੁੰਦੀ ਸੀ ਨੂੰ ਉਹ ਕਿਹੜਾ ਜਾਂ ਕਿਸੇ ਵੀ ਘਰੋਂ ਦਾਨੇ ਚੱਕ ਕੇ ਲੈਂਦਾ ਵਿਸ਼ਵਦੀਪ ਨੂੰ ਇੱਕ ਤਾਂ ਗੱਲ ਦੱਸੋ ਉਹ ਕਿਹੜਾ ਕਿਸੇ ਘਰੋਂ ਦਾਨੇ ਚੱਕ ਕੇ ਲੈਂਦਾ ਜੇ ਉਹਨੇ ਤੇ ਆਹ ਕੁਛ ਕਰਵਾਇਆ ਇੱਕ ਬੋਲ ਦੇ ਹੁਣ ਨਾਲ ਕਿੰਨੇ ਵੀ ਵੀਡੀਓ ਚ ਕਿਹਾ ਉਹ ਆਂਦਾ ਵੀ ਮੇਰਾ ਕਿਸੇ ਨਾਲ ਕੋਈ ਬੈਰ ਨਹੀਂ ਹੈਗਾ ਨਾਲ ਉਹਨੇ ਬੜੇ ਅਰੀ ਕਿਹਾ ਸਾਧੂ ਘੜਾ ਬਾਜ਼ਾਰ ਨੇ ਸਭ ਕੀ ਮੰਗਿ ਹੈ ਨਾ ਕਿਸੇ ਨਾਲ ਦੋਸਤੀ ਨਾ ਕਿਸੇ ਨਾਲ ਵਹਿ ਨਾ ਹੀ ਉਹਦੇ ਕਿਸੇ ਨਾਲ ਕੋਈ ਦੋਸਤੀ ਆ ਨਾ ਹੀ ਉਹਦਾ ਕਿਸੇ ਨਾਲ ਕੋਈ ਵਹਿ ਉਹਨੇ ਗੱਲ ਬੜੀ ਅਰੀ ਕਹੀ ਉਹ ਸਿਰਫ ਖੇਂਦਾ ਸਿਰਫ ਕੰਮਾ ਤੋਂ ਖੇਦਾ ਗਰੀਬ ਜਿਹੜਾ ਬੰਦਾ ਉਹ ਨਾ ਹੀ ਗਰੀਬ ਹੁੰਦਾ ਜਾਂਦਾ ਤੇ ਅਮੀਰ ਜਿਹੜਾ ਬੰਦਾ ਉਹ ਨਾ ਹੀ ਅਮੀਰ ਹੁੰਦਾ ਜਾਂਦਾ ਤੇ ਅਸਲੋਂ ਇੱਕ ਪੈਰੀ ਲੱਗਿਆ ਸੋਹਣੇ ਆਉਦੇ ਹੱਕ ਮੰਗਦੇ ਸੀ ਫਿਰ ਹੱਕ ਪਿੱਛੇ ਮੈਨਾਂ ਕਿਉਂ ਕੀਤਾ ਅਸਮ ਉਹਦੇ ਤੇ ਪਰਚਾ ਕਰਉਂਦੀ ਕੀ ਨੋਟ ਤੇ ਪੈਰੀ ਅਈ ਨਹੀਂ ਤਾਂ ਮਤਲਬ ਚਾਹੀਦੀ ਸੀ ਕਿਸੇ ਨੂੰ ਐਨਾ ਧੱਕਾ ਨਹੀਂ ਚਾਹੀਦਾ ਕਿਸੇ ਨੂੰ ਜਿੱਦਾਂ ਤੁਸੀਂ ਕਰਾਈ ਹੈ ਚਾਰ ਚਾਰਾਂ ਦੀ ਚਾਰਾਂ ਪੰਜਾ ਛੇਆਂ ਸੱਤਾਂ ਦੀ ਰੱਜੀਵੜੀ ਪਛਾਜ ਸੀਗੀ ਜਿਹਦੇ ਵਿੱਚ ਸਾਡੇ ਮੁੰਡਿਆਂ ਤੁਸੀਂ ਪਲੈਂਚਾ ਸਾਡੇ ਤਿੰਨ ਮੁੰਟੇ ਆ ਤਿੰਨੇ ਤਿੰਨੇ ਅੱਜ ਉੱਥੇ ਬੈਠੇ ਆ ਸਾਡੇ ਮੁੰਡੇ ਤੇ ਜੇ ਸਾਡੇ ਮੁੰਡਿਆਂ ਕੋਈ ਅਪਰੋਚ ਵੀ ਹੁੰਦੀ ਆ ਇਹਦੇ ਜ਼ਿੰਮੇਵਾਰ ਕੋ ਤੁਸੀਂ ਹੋਵੋਗੇ ਨਾਲੇ ਇੱਕ ਗੱਲ ਹੋਰ ਜਦੋਂ ਮੇਸ਼ੇਪੀ ਕੋਲ ਦਿਹਾਸਤ ਵਿੱਚ ਲੈ ਕੇ ਗਏ ਆਂ ਜਦੋਂ ਪੁਲਸਾ ਲੈ ਕੇ ਲੈ ਕੇ ਗਏ ਮੇਸ਼ੇਪੀ ਕੋਲ ਆਉਂਦੇ ਨਾਲ ਤੈਨੂੰ ਮੁੰਦੇ ਬੋਲ ਨਾਮ ਤੋਂ ਬੋਲੂਂਦੇ ਹੋ ਸੇ ਤਿੰਨ ਜਣੇ ਜਿਹਨੂੰ ਤੇ ਪਤਾ ਹੋਵੇ ਉਹ ਕਹਿੰਦੇ ਸੀਗੇ ਵੀ ਇਹਦੀ ਕੋਈ ਕਿਸਤ ਨਹੀਂ ਤਾਂ ਕਿਸ ਕੋਲ ਨੂੰ ਦੱਸ ਦਗੇ ਇਹ ਸਾਡਾ ਲਿਸੈਂਸ ਸੀ ਆ ਤੇ ਸੇਫਟੀ ਲਈ ਰੱਖਿਆ ਤੇ ਆ ਚੈੱਕ ਕਰੋ ਕਿਸਲਾ ਆ ਕਰੀ ਲਿਸੈਂਸ ਸੀ ਇਹ ਸਾਡਾ ਚੈੱਕ ਕਰ ਲੋ ਘਰੇ ਪਿਆ ਕਿਸਤ ਤੇ ਜੇ ਇਹ ਨਾਲ ਹੁੰਦਾ ਤਾਂ ਅੱਜ ਇਹ ਰਾਤ ਉਹਦੇ ਨਾਲ ਹੀ ਮਤਲਬ ਜੱਗਤ ਹੋਣਾ ਸੀ ਜਿੱਤੇ ਹੋਰ ਚੀਜ਼ਾਂ ਜੱਗਤ ਹੋਣਾ ਫੋਨ ਵੀ ਆ ਰਹਾ ਹੋਵੇ ਉਥੇ ਇਹ ਵੀ ਜਬਤ ਹੋ ਰਹੇ ਸੀ ਤੇ ਦੋ ਨਾਲ ਗੱਡੀਆਂ ਸੀ ਜਿਹੜੀ ਸਾਨੂੰ ਮਤਲਬ ਅੱਜ ਪਹਿਲਾਂ ਤਾਂ ਬਹੁਤ ਬਹੁਤ ਧੰਨਵਾਦ ਉਹਨਾਂ ਦਾ ਜਿਨ੍ਹਾਂ ਨੇ ਸਾਨੂੰ ਗੱਡੀ ਦਿੱਤੀ ਲੈਫਟਨ ਲੜੀ ਆਸਤ ਉਹ ਜਿਹੜੀ ਗੱਡੀ ਸੀਗੀ ਅੱਜ ਜਦੋਂ ਲੈ ਕੇ ਗਏ ਗੱਡੀ ਨਾਲ ਹੀ ਉਹਨਾਂ ਦੀ ਗੱਡੀ ਸੀ ਤੇ ਗੱਡੀ ਦੇ ਵੀ ਅਲੱਗ-ਅਲੱਗ ਪੁਰਜ਼ੇ ਬਣੇ ਦੋ ਗੱਡੀਆਂ ਸੀ ਜਿਹੜੀਆਂ ਲੈਫਟਨ ਦੇ ਵਿੱਚ ਮਿਲਦੀਆਂ ਸੀ ਉਹ ਦੋਵੇਂ ਗੱਡੀਆਂ ਥਾਣੇ ਵਿੱਚ ਜਬਤ ਹੋਉਂਗਾ ਤੇ ਨਾਲ ਫਿਰ ਆਪਿਸ਼ਟਨ ਕੀ ਹੁੰਦਾ ਸੀ ਇਹ ਵੀ ਜਬਤ ਹੋ ਜਾਂਦਾ ਉਡੀਕ ਉਡੀਕੀ ਗੱਲ ਸੀ ਇਹ ਕਿਸੇ ਨੂੰ ਘਰੇ ਪਿਆ ਸੀ ਉਹਨਾਂ ਨੇ ਬਣਾਈ ਸੀ ਨਾ ਗੱਲ ਵੀ ਕਹਿੰਦੇ ਸੀਗੇ ਕਿਸਚਨ ਨਾਲ ਸੀ ਕਿਸੇ ਲਈ ਕਿਸ ਕੰਟਰੋਲ ਲਈ ਵੀ ਨਾਲ ਨਹੀਂ ਸੀਗਾ ਝੂਠ ਸਾਰਾ ਕੁਝ ਬਣਾਇਆ ਚੈੱਕ ਕਰ ਲੋ ਦੱਸੋ ਘਰੇ ਕਰ ਸਕਦੇ ਵਾਹਿਗੁਰੂ ਜੀ ਕਰਵਾ ਸਾ ਵਾਹਿਗੁਰੂ ਜੀ ਕੀ ਕਰ ਜਿਹੜਾ ਡਿਵੀਜ਼ਨ ਦੀ ਇੱਥੇ ਪਰਚਾ ਆਇਆ 골ਡੀ ਕੰਬੋਲ ਨੇ ਪਰਚਾ ਕਰਵਾਇਆ ਤੇ ਤੇਰੇ ਸਾਰੇ ਨੂੰ ਸਾਨੂੰ ਪਤਾ ਲੱਗ ਜਾਊਗਾ ਤੇ 골ਡੀ ਕੰਬੋਲ ਨੇ ਪਰਚਾ ਕਰਵਾਉਣਾ ਸਾਨੂੰ ਇਹਦਾ ਪਤਾ ਤੁ ਸਾਡੇ ਮੁੰਡੇ ਵਾਲੇ ਜਿਹੜੀ ਦਰਚੀ ਰਚਾਈ ਸਾਡੀ ਸ਼ੇ ਸੀਗੀ ਸਾਡੇ ਮੁੰਡਿਆਂ ਨੂੰ ਪਹਿਲਾਂ ਨਹੀਂ ਪਤਾ ਸੀ ਸਾਡੇ ਤੇ ਆਹ ਕੁਝ ਹੋਣਾ ਸਾਡੇ ਮੁੰਡੇ ਘਰੋਂ ਦੋ ਹੀ ਗਏ ਆ ਉਹ ਸਿਰਫ ਜਿਹੜੀ ਉਹ ਬੋਲੀ ਸੀ ਕਿ ਕੱਲ ਅਕਸ਼ਰ ਦੀ ਅਨਾਉਂਸਮੈਂਟ ਕਰਕੇ ਆ ਗੁਰਦੁਆਰੇ ਜਾ ਕੇ ਵੀ ਕੱਲ ਨੂੰ ਜਿਹੜੀ ਪੰਚਾਇਤ ਜ਼ਮੀਨ ਦੀ ਬੋਲੀ ਲੱਗਣੀ ਉਹ ਪਰਸੋਂ ਚੁੱਥੇ ਪਹਿਲਾਂ ਦਾ ਵੀ ਕਹਿ ਗਿਆ ਜਿਹੜੇ ਕਿਸੇ ਜ਼ਮੀਨ ਦੀ ਜਿਹੜੀ ਵਾਈ ਕਰਨੀ ਆ ਉਹ ਤੁਸੀਂ ਜਿਹੜੀ ਬੋਲੀ ਤੋਂ ਬਾਹਰ ਕਰਨੀ ਉਹਨਾਂ ਨੇ ਇਹ ਵੀ ਗੱਲ ਨਹੀਂ ਕਿ ਪਹਿਲਾਂ ਕਹਿੰਦੇ ਸੀ ਅਸੀਂ 9 ਤਰੀਕ ਨੂੰ 9 ਜੂਨ ਨੂੰ ਅਸੀਂ ਮਤਲਬ ਬੋਲੀ ਰੱਖਣੀ ਆ ਪੰਚਾਇਤ ਜ਼ਮੀਨ ਦੀ ਫਿਰ ਕਹਿੰਦੇ ਮੰਗਲਵਾਰ ਨੂੰ ਹਨਾ ਤੇਰੇ ਕਹਿੰਦੇ ਮੰਗਲਵਾਰ ਨੂੰ ਫਿਰ ਉਹਦੇ ਨਾਲ ਅੱਜ ਜਦੋਂ ਅੱਜ ਇਹ ਦੋ ਜਣੇ ਗਏ ਆ ਘਰੋਂ ਇਹ ਗਏ ਦੋ ਜਣੇ ਘਰੋਂ ਇਹ ਕਰਨ ਗਏ ਸੀ ਗੱਲਬਾਤ ਜਦੋਂ ਗੱਲਬਾਤ ਕਰਨ ਗਏ ਆ ਉਹ ਬੰਦੇ ਸੀਗੇ ਹੁਣ ਜਾੜਾ ਉਹ ਜਿਹੜੇ ਪਹਿਲਾਂ ਹੀ ਉਹਦੇ ਪਲਾਨ ਦੇ ਵਿੱਚ ਆਏ ਸੀ ਉਹ ਬੰਦੇ ਸੀਗੇ ਜਾੜਾ ਉਹ ਬੈਠੇ ਸੀ ਦੁਕਾਨ ਦੇ ਵਿੱਚ ਜਦੋਂ ਇਹ ਦੋਨੇ ਗਏ ਕੋਈ ਗੱਲਬਾਤ ਚੱਲੀ ਹੋਣੀ ਹੈ ਵਿੱਚ ਜ਼ਮੀਨ ਦੀ ਪੰਚਾਇਤੀ ਜ਼ਮੀਨ ਦੀ ਜਦੋਂ ਗੱਲਬਾਤ ਚੱਲੀ ਆ ਉਦੋਂ ਨਾ ਕੋਈ ਗੱਲ ਹੋਈ ਹੋਣੀ ਆ ਜਾਂ ਲੜਾਈ ਥੋੜੀ ਆਲੀ ਉਹਨਾਂ ਨੇ ਸਾਡੇ ਮੁੰਡਾ ਮਾਤਾ ਜਿਹੜੇ ਸਾਡੇ ਦੋ ਮੁੰਡੇ ਗਏ ਸੀ ਇੱਕ ਵਿਸ਼ੇਸ਼ ਸੀ ਤੇ ਸਾਡੇ ਚਾਚੇ ਕਰਨ ਦੇ ਜਿਹੜੇ ਦੋਵੇਂ ਗਏ ਹੋ ਮਰੋ ਸ਼ਟਰ ਲਾਗਣ ਉਹਨੇ ਸਾਡੇ ਮੁੰਡਿਆਂ ਦੇ ਚਪੇੜੇ ਮਾਰਿਆ ਸਾਡੇ ਮੁੰਡਿਆਂ ਨੂੰ ਘੁੱਟਿਆ ਗਿਆ ਉਸ ਤੋਂ ਬਾਅਦ ਇੱਕ ਸਾਡੇ ਮੁੰਡੇ ਗਿਆ ਸੀ ਟੈਲੀਫੋਨ ਗੱਡੀ ਦੇ ਵਿੱਚ ਜਦੋਂ ਗੱਡੀ ਦੇ ਵਿੱਚ ਟੈਲੀਫੋਨ ਗਿਆ ਪਤਾ ਲੱਗਦੀ ਗੱਲ ਦਾ ਵੀ ਗੰਧ ਆ ਹੋ ਗਈ ਜਦੋਂ ਉਹਨੂੰ ਕਿਸੇ ਨੂੰ ਦੱਸਿਆ ਵੀ ਆਹ ਗੱਲ ਹੋ ਗਈ ਉੱਥੇ ਸਾਡਾ ਮੁੰਡਾ ਆਕੇ ਟਾਈਮ ਉੱਥੇ ਪਹੁੰਚ ਗਿਆ ਤਿੰਨ ਹੋ ਗਏ ਉਹ ਜਦੋਂ ਉਹ ਕਿਤੇ ਫੁੱਟਾ-ਬੁੱਟਾਈ ਚੱਲੀ ਗਈ ਚੱਲੀ ਗਈ ਉਹ ਸ਼ਟਰ ਮਤਲਬ ਜਦੋਂ ਚੱਕ ਕੇ ਦੋਦੇ ਬਾਹਰ ਭੱਜਿਆ ਇਹਨਾਂ ਨੂੰ ਪੁਲਸ ਸਾਹ। ਪਰ ਹੁਣ ਰੱਬ ਜਾਣੇ ਕਿਹੜੇ ਨੇ ਸਦਾਈਏ ਕਿਹੜੇ ਨਹੀਂ ਕਹਿੰਦੇ ਤਾਂ ਇਹ ਵੀ ਖੜੇ ਨੇ ਪੁਲਸ ਸਗਾਈਏ। ਮੈਂ ਨਹੀਂ ਜਾਣਦੀ ਵੀ ਕਿਵੇਂ ਆ ਕਿਵੇਂ ਨੇ। ਕਹਿੰਦੇ ਵੀ ਖੜੇ ਨੇ ਪੁਲਸ ਸਗਾਈਏ। ਇਹ ਲਈ ਜੋ ਚੀਜ਼ ਹੈ ਸਾਜ਼ਿਸ਼ ਹੈ ਸੀ ਪਲਾਨ ਪੂਰਾ ਬਣਾਇਆ ਗਿਆ ਸੀ ਇਹਨਾਂ ਦਾ। ਇੱਕ ਪ੍ਰਬੰਧਕ, ਇੱਕ ਜਈ, ਇੱਕ ਸੈਕਟਰੀ ਤੇ ਇੱਕ ਜਨੇ ਗੋਲਡਿਕ ਮੋਨਰ ਨੂੰ ਫਿਰ ਪਰਚੇ ਕਰਾਤਾ। ਇਹਨਾਂ ਨੇ ਫਿਰ ਪਰਚੇ ਸਿੱਧੇ ਹੀ ਕਰਾਇਆ ਜਦੋਂ ਵੇਦਨ ਮੈਂ ਤੁਹਾਨੂੰ ਇੱਕ ਗੱਲ ਕਹਿਣਾ ਚਾਹੁੰਦੀ ਆ ਵੀ ਆਮ ਆਦਮੀ ਪਾੜੀ ਨਹੀਂ ਨਾ ਤਰ ਤੋ ਨਹੀਂ ਹੋਣਾ ਚਾਹੀਦਾ ਲੋਕਾਂ ਤੁਹਾਨੂੰ ਵੋਟਾਂ ਪਾ ਕੇ ਜਿਤਾਇਆ ਕੋਈ ਤੁਹਾਨੂੰ ਪਾਣੀ ਨਹੀਂ ਹੈ ਬੁੱਕਾਂ ਚ ਪਾਪਾ ਦਿੱਤਾ ਸੀ ਉਹ ਵੋਟ ਸੀ ਉਹਨਾਂ ਦੀ ਜਿਹੜੇ ਤੁਹਾਨੂੰ ਆ ਕੇ ਨਾਮ ਕਿਤੀ ਸੁਣਨਾਂ ਤੇ ਆ ਤੁਹਾਨੂੰ ਨਾ ਸ਼ੋਭਾ ਨਹੀਂ ਦਿੰਦੇ ਕੰਮ ਸ਼ਰਿਆਂ ਤੁਸੀਂ ਪਰਚਾ ਕਰਾਇਆ ਸਾਡੇ ਮੁੰਡੇ ਤੇ ਸ਼ਰਿਆਂ ਸਾਡੇ ਮੁੰਡਾ ਬਿਮਾਰ ਹੁੰਦਾ 24 ਘੰਟੇ ਜੇ ਸਾਡੇ ਮੁੰਡੇ ਨੂੰ ਕੋਈ ਵੀ ਆ ਚੁਣੇ